ਬਾਤ ਕਰਦੇ ਹਾਂ। ਖਾਲਸਾ ਜੀ, ਜਦੋਂ ਤੋਂ ਬੇਅਦਬੀ ਹੋਈ ਹੈ, ਕਦੋਂ ਤੋਂ, ਕਿਵੇਂ, ਕੀ ਭਾਣਾ ਵਰਤਿਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਜੂਨ ਦੋ ਹਜ਼ਾਰ ਦੀ ਘਟਨਾ ਹੈ ਜੀ। ਅੱਜ ਇਹਨੂੰ ਤਕਰੀਬਨ ਦਸ ਸਾਲ ਹੋ ਗਏ ਆ ਤੇ ਇੱਕ ਜੂਨ ਨੂੰ ਜਾਣੀ ਦਾ ਦੋਖੀਆਂ ਨੇ ਜਿਹੜਾ ਗੁਰੂ ਮਹਾਰਾਜ ਦਾ ਸਰੂਪ ਚੱਕ ਕੇ ਇੱਥੋਂ ਗਲੀਆਂ ਚ ਅੰਗ ਖਿਲਾਰੇ, ਪੋਸਟਰ ਲਾਏ, ਚੇਤਾਵਨੀ ਦਿੱਤੀ। ਫਿਰ ਵੀ ਜਿੰਦਾ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਉਹ ਅਲਰਟ ਨਹੀਂ ਹੋਈਆਂ। ਬਾਵਜੂਦ ਅਮ, ਪੋਸਟਰ ਲੱਗਣ ਦੇ ਵੀ ਕਿ ਸਾਡਾ ਸਰੂਪ ਤੁਹਾਡਾ ਮਹਾਰਾਜ ਸਾਡੇ ਕੋਲੇ ਹੈ, ਇੰਨੇ ਜਿਹੜਾ ਦਸ ਲੱਖ ਇਨਾਮ ਦੇਵਾਂਗੇ, ਤੇ ਪਰ ਫਿਰ ਵੀ ਸਰਕਾਰ ਨੇ ਜਾਣੀ ਦਾ ਉਦੋਂ ਕੋਈ ਅਲਰਟ ਨਹੀਂ ਹੋਈ ਸਰਕਾਰ।
ਜਦੋਂ ਇਹ ਬੇਅਦਬੀ ਹੋਈ ਸੀ, ਵੱਖ-ਵੱਖ ਦਸ ਸਾਲ ਹੋ ਗਏ, ਵੱਖ-ਵੱਖ ਸਰਕਾਰਾਂ ਆਈਆਂ, ਵੱਖ-ਵੱਖ ਸਰਕਾਰਾਂ ਨੇ ਵਾਅਦੇ ਕੀਤੇ ਵੀ ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਬਣਾਓ, ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਬਣਾ। ਤੁਸੀਂ ਇੱਥੇ ਹੋ, ਕੀ ਲੱਗਿਆ ਵੀ ਕੋਈ ਇਨਸਾਫ ਮਿਲਿਆ?
ਨਹੀਂ, ਦੇਖੋ, ਬਾ- ਜਿਹੜੇ ਦੋਸ਼ੀ ਜ਼ਾਹਰ ਹੋ ਗਏ ਪਰ ਉਹਨਾਂ ਨੂੰ ਹਜੇ ਤੱਕ ਸਜ਼ਾਵਾਂ ਨਹੀਂ ਮਿਲੀਆਂ। ਜ਼ਾਹਰ ਜ਼ਰੂਰ ਹੈ ਕਿਹਨੇ ਕੀਤਾ, ਕਿਵੇਂ ਕੀਤਾ, ਇੱਥੇ ਸਾਰਾ ਕੁਝ ਹੋਇਆ, ਪਰ ਉਹ ਹਜੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ ਅਦਾਲਤ ਚੋਂ ਮਿਲੀਆਂ। ਉਹ ਉੱਥੇ ਦਾ ਉੱਥੇ ਹੀ ਮਸਲਾ ਜਿਹੜਾ ਲਟਕ ਰਿਹਾ।
ਤੁਹਾਡੇ ਨਾਲ ਵੀ ਜਿਹੜਾ ਤਸ਼ੱਦਦ ਹੋਇਆ, ਕੁੱਟਮਾਰ ਹੋਈ ਤੁਹਾਡੇ ਨਾਲ?
ਹਾਂਜੀ।
ਕਿਵੇਂ, ਕੀ ਦੇਖਦੇ ਹੋ?
ਬਾਜੀ, ਜਦੋਂ ਸਮ- ਸਰਕਾਰਾਂ ਸੀਗੀਆਂ, ਉਹਨਾਂ ਨੇ ਇੱਧਰ ਨੂੰ ਪਹਿਲਾਂ ਦੋਸ਼ੀਆਂ ਵੱਲੋਂ ਨਹੀਂ ਤੁਰੀਆਂ, ਉਹ ਸਾਨੂੰ ਪੁੱਛਗਿੱਛ ਕਰ ਗਏ, ਤਸ਼ੱਦਦ ਕਰੀ ਗਈਆਂ। ਬਸ ਇਸ ਕਰਕੇ ਵੀ ਜਿਹੜਾ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ, ਫਿਰ ਉਹੀ ਹੁੰਦਾ ਜੀ।
ਹੁਣ ਕੀ ਦੇਖਦੇ ਹੋ, ਗਾਂਹ ਦੋ ਹਜ਼ਾਰ ਸਤਾਈ ਆ ਗਿਆ, ਫੇਰ ਆਉਣਗੀਆਂ ਪਾਰਟੀਆਂ ਇੱਥੇ ਵੱਡੇ ਵੱਡੇ ਵਾਅਦੇ ਕਰਨ, ਕੀ ਲੱਗਦਾ ਵੀ ਇਨਸਾਫ ਮਿਲੂਗਾ ਹੁਣ?
ਦੇਖੋ, ਜਿੱਥੇ ਇੰਨੀਆਂ ਸਰਕਾਰਾਂ ਚਲੀਆਂ ਗਈਆਂ, ਜਿਹੜੇ ਨਵੇਂ ਆਉਣਗੇ ਉਹ ਵੀ ਵਾਅਦੇ ਕਰਕੇ ਚਲੇ ਜਾਣਗੇ, ਹਨਾ। ਅਹ ਇਨਸਾਫ ਨਹੀਂ, ਇਹਨਾਂ ਦੀ ਕੋਈ ਉਮੀਦ ਨਹੀਂ ਹੈਗੀ ਹੁਣ, ਕਿਉਂਕਿ ਉਸ ਅਕਾਲ ਪੁਰਖ ਨੇ ਆਪੇ ਇਨਸਾਫ ਕਰ ਲੈਣਾ। ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਜਦੋਂ ਕਿਸੇ ਆਪਾਂ ਦਾ ਸੰਸਾਰੀ ਅਦਾਲਤ ਚੋਂ ਇਨਸਾਫ ਲੈਣਾ ਹੋਵੇ ਤੇ ਆਪਾਂ ਗੁਰੂ ਦੇ ਅੱਗੇ ਅਰਦਾਸ ਕਰਕੇ ਤੁਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਓ। ਸਾਡੀ ਤਾਂ ਔਕਾਤ ਹੀ ਕੋਈ ਨਹੀਂ ਵੀ ਅਸੀਂ ਗੁਰੂ ਨੂੰ ਇਨਸਾਫ ਦਵਾ ਦਈਏ। ਉਹਦਾ ਇਨਸਾਫ ਉਹਨੇ ਆਪੇ ਹੀ ਕਰ ਲੈਣਾ। ਕੀਤਾ ਵੀ ਹੈ, ਜਿਹੜੇ ਬੰਦੇ ਉਹ ਮੂਹਰੇ ਵੀ ਲਿਆਂਦੇ ਆ, ਗੁਰੂ ਸਾਹਿਬ ਨੇ ਆਪੇ ਕਰ ਲੈਣਾ ਇਨਸਾਫ। ਉਹ ਤਾਂ ਇਹਨਾਂ ਵੀ ਜਿਨ੍ਹਾਂ ਨੂੰ ਰਾਜ ਭਾਗ ਦਿੱਤਾ, ਉਹਨਾਂ ਦੀ ਆਪ ਦੀ ਇਮਾਨਦਾਰੀ ਚਾਹੀਦੀ ਸੀ ਵੀ ਅਸੀਂ ਇਹਦਾ ਇਨਸਾਫ ਕਰੀਏ।
ਭਗਵੰਤ ਮਾਨ ਦੀ ਸਰਕਾਰ ਆਈ ਸੀ, ਕਹਿੰਦੇ ਸੀ ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਲੱਗਿਆ ਫਰਕ ਵੀ ਜਿਹੜੀ ਬੇਅਦਬੀ ਦੀ ਕੋਈ ਗੱਲ ਕੀਤੀ ਹੋਵੇ ਉਹਨਾਂ?
ਨਹੀਂ ਜੀ, ਦੂਜੀਆਂ ਸਰਕਾਰਾਂ ਮੌਕੇ ਤਾਂ ਜਿਵੇਂ ਅਮ, ਕਾਂਗਰਸ ਦੀ ਸਰਕਾਰ, ਉਹ ਕੇਸ ਚੱਲਦਾ ਸੀ ਮਾੜਾ ਮੋਟਾ। ਇਹ ਤਾਂ ਜਿਵੇਂ ਠੱਪ ਆ, ਸਾਨੂੰ ਤਾਂ ਪਤਾ ਹੀ ਨਹੀਂ ਕੀ ਹੋਈ ਜਾਂਦਾ ਹੁਣ ਇਸ ਕੇਸ ਦਾ।